ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਪੰਜਾਬ ਦੇ ਵਿੱਚ ਇੱਟਾਂ ਪੱਕਦੀਆਂ ਦੇਖੀਆਂ, ਭੱਠੇ ਬਹੁਤ ਦੇਖਿਆ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਐਮਪੀ ਦੀ। ਐਮਪੀ ਦੇ ਵਿੱਚ ਤੁਸੀਂ ਦੇਖੋਗੇ ਇੱਟਾਂ ਕਿਵੇਂ ਪੱਕਦੀਆਂ। ਇਹ ਇੱਟਾਂ ਦਾ ਮਾਰਕਾ ਇਹਨਾਂ ਦਾ, ਤਾਂ ਇੱਟ ਦੀ ਲੰਬਾਈ ਤਾਂ ਘੱਟ ਹੀ ਆ, ਚੌੜਾਈ ਬਹੁਤ ਆ। ਤੁਸੀਂ ਚੌੜਾਈ ਦੇਖੋ ਕਿੰਨੀ ਆ, ਤੇ ਚੌੜਾਈ ਤਾਂ ਚਾਰ ਉਂਗਲਾਂ ਤੋਂ ਵੀ ਜ਼ਿਆਦੀ ਆ ਤੇ ਲੰਬਾਈ ਘੱਟ ਆ। ਇਹ ਇੱਟਾਂ ਇਹਨਾਂ ਨੇ ਸੁਕਾਉਣ ਵਾਸਤੇ ਜੋੜੀਆਂ ਹੋਈਆਂ, ਸਾਰੀਆਂ ਇੱਟਾਂ ਸੁੱਕ ਜਾਣਗੀਆਂ ਤਾਂ ਭੱਠਾ ਤੁਹਾਨੂੰ ਦਿਖਾਵਾਂਗੇ ਕਿਵੇਂ ਪਕਾਉਂਦੇ ਆ। ਆਪਣੇ ਜਿਵੇਂ ਚਿਮਨੀ ਲੱਗੀ ਹੋਈ ਆ, ਇਧਰ ਚਿਮਨੀ ਨਹੀਂ, ਇਹਨੂੰ ਆਪਾਂ ਆਵੀ ਕਹਿ ਸਕਦੇ ਹਾਂ। ਆਵੀ ਨਾਲ ਇੱਟਾਂ ਪਕਾਉਂਦੇ ਆ। ਆਹ ਸਾਹਮਣੇ ਜਿਹੜੀ ਆਵੀ ਲੱਗੀ ਹੋਈ ਹੈ ਨਾ, ਇਹ ਬਿਲਕੁਲ ਇੱਟਾਂ ਤਿਆਰ ਆ। ਇਹਦੇ 'ਚ ਇੱਟਾਂ ਚਿਣ ਕੇ ਇੱਥੋਂ ਦੀ ਅੱਗ ਦਿੰਦੇ ਆ। ਆਹ ਛੋਟੇ ਛੋਟੇ ਸੁਰਾਖ ਤੁਸੀਂ ਦੇਖ ਸਕਦੇ ਹੋ। ਥੱਲੇ ਕੋਲਾ ਪਾਉਂਦੇ ਆ, ਕੋਲੇ ਦੀਆਂ ਪੱਕੀਆਂ ਇੱਟਾਂ ਨੇ। ਤੇ ਇੱਧਰ ਇੱਕ ਆਵੀ ਤਿਆਰ ਹੋ ਰਹੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿਵੇਂ ਕੋਲਾ ਵਿੱਚ ਲਾ ਰਹੇ ਆ। ਤਾਂ ਆਪਣੇ ਤੁਸੀਂ ਭੱਠੇ ਦੇਖੇ ਜਿਵੇਂ ਬੜੀਆਂ ਵੱਡੀਆਂ ਵੱਡੀਆਂ ਗੋਲਾਈਆਂ ਜਿਹੀ ਤਰ੍ਹਾਂ ਬਣੀਆਂ ਹੁੰਦੀਆਂ, ਤਾਂ ਚਿਮਨੀਆਂ ਹੁੰਦੀਆਂ, ਧੂੰਆਂ ਬਹੁਤ ਆ, ਕੋਈ ਧੂੰਆਂ ਨਹੀਂ ਦਿਖ ਰਿਹਾ। ਇਹ ਆਵੀ ਬਿਲਕੁਲ ਤਿਆਰ ਹੋਈ ਆ, ਸੇਕ ਇਹਦੇ ਬਹੁਤ ਜ਼ਿਆਦਾ ਨੇੜੇ ਹੋਇਆ ਨਹੀਂ ਜਾਂਦਾ। ਇਹ ਕੋਲਾ ਚਿਣਤਾ ਜੀ ਵਿੱਚ ਇਹਨਾਂ ਨੇ, ਥੋੜ੍ਹਾ ਥੋੜ੍ਹਾ ਕੋਲਾ ਚਿਣਿਆ ਹੋਇਆ। ਦੇਖੋ ਤੁਸੀਂ ਕੋਲਾ, ਕੋਲੇ ਵਾਲੀ ਇੱਟ ਆ ਸਾਰੀ। ਇਹ ਇੱਟ ਤਿਆਰ ਹੋ ਚੁੱਕੀ ਆ, ਇਹਨੂੰ ਵਾਢਾ ਲਾ ਰੱਖਿਆ ਇਹਨਾਂ ਨੇ, ਤੁਹਾਨੂੰ ਦਿਖਾਵਾਂਗੇ। ਤਾਂ ਇੱਟ ਇਹ ਬਿਲਕੁਲ ਪੱਕ ਕੇ ਤਿਆਰ ਹੋਈ ਆ। ਲਾ ਦੇਖੋ, ਤੇ ਇੱਟ ਮੋਟੀ ਦੇਖੋ ਕਿੰਨੀ ਆ। ਤਾਂ ਰੇਟ ਬਾਰੇ ਗੱਲਬਾਤ ਕਰਾਂਗੇ, ਕੀ ਰੇਟ ਇਹ ਇੱਟਾਂ ਸੇਲ ਕਰਦੇ ਆ। ਤਾਂ ਪਹੁੰਚੇ ਸੀਗੇ ਐਮਪੀ 'ਚ, ਇੱਧਰ ਅਸੀਂ ਟੂਰ ਤੇ ਸੀ। ਇਹ ਆਵੀ ਤਿਆਰ ਕੀਤੀ ਹੋਈ ਇਹਨਾਂ ਨੇ। ਤਾਂ ਸ਼ਹਿਰ ਲੱਗਦਾ ਜੀ ਉਜੈਨ। ਤਾਂ ਇਹ ਕੋਲਾ ਛਾਣਦੇ ਆ, ਜਿਹੜਾ ਬਰੀਕ ਕੋਲਾ ਬਾਹਰ ਕੱਢ ਦਿੰਦੇ ਆ। ਤਾਂ ਵੱਡੀ ਗੱਲ ਇਹ ਆ, ਤੁਸੀਂ ਦੇਖੋ ਆਪਣੇ ਘੜੁੱਕੇ ਲੱਗੇ ਹੋਏ ਆ, ਵੱਡੀਆਂ ਵੱਡੀਆਂ ਘੋੜਿਆਂ ਵਾਲੀਆਂ ਰੇਹੜੀਆਂ। ਇਹ ਹੱਥਾਂ ਦੀ ਮਿਹਨਤ ਹੈ ਇਹਨਾਂ ਦੀ। ਆਹ ਦੇਖੋ, ਕਾਰਾਂ ਦੇ ਟਾਇਰ ਫਿੱਟ ਕਰਕੇ ਇਹਨਾਂ ਨੇ ਰੇਹੜੀਆਂ ਤਿਆਰ ਕੀਤੀਆਂ, ਇਹਦੇ ਉੱਤੇ ਇੱਟਾਂ ਲਿਆਉਂਦੇ ਆ। ਤਾਂ ਤੁਹਾਨੂੰ ਦਿਖਾਵਾਂਗੇ, ਇੱਧਰ ਚਿਣਾਈ ਚੱਲੀ ਜਾਂਦੀ ਹੈ, ਭੱਠੇ ਦੀ ਚਿਣਾਈ ਕਰੀ ਜਾਂਦੇ ਆ ਆਵੀ ਦੀ। ਤੇ ਇਹ ਰੇਹੜੀ ਤੁਸੀਂ ਜਿਹੜੀ ਦੇਖ ਰਹੇ ਹੋ, ਲੈ ਕੇ ਆਏ ਨੇ ਚਾਰ ਜਣੇ ਰੇੜ੍ਹ ਕੇ ਹੱਥਾਂ ਨਾਲ। ਤਾਂ ਇਹ ਕੋਲਾ ਲਾਈ ਜਾਂਦੇ ਵਿੱਚ ਤੇ ਇੱਟਾਂ ਚਿਣੀ ਜਾਂਦੇ ਆ। ਇਹ ਟਾਇਲ ਆ ਜੀ ਇਹਨਾਂ ਦੀ, ਆਪਣੀ ਟਾਇਲ ਵਰਗੀ ਟਾਇਲ ਆ। ਇੱਟਾਂ ਦੀ ਜਿਹੜੀ ਇਹਨਾਂ ਦੀ ਮੋਟਾਈ ਬਹੁਤ ਜ਼ਿਆਦੀ ਹੈ, ਟਾਇਲ ਸੇਮ ਹੀ ਆਪਣੇ ਵਰਗੀ ਤੁਸੀਂ ਦੇਖੋਗੇ। ਤਾਂ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਇਹਦੇ ਨਾਲ ਗੱਲਬਾਤ ਕਰਨ ਦੀ, ਕੀ ਰੇਟ ਸੇਲ ਕਰਦੇ ਆ, ਕਿੰਨੇ ਦਿਨਾਂ 'ਚ ਆਵੀ ਤਿਆਰ ਹੁੰਦੀ ਆ। ਇਹ ਵੀ ਤਿਆਰ ਆ ਬਿਲਕੁਲ, ਉਹ ਸਾਹਮਣੇ ਵਾਲੀ ਆਵੀ ਵੀ ਤਿਆਰ ਆ। ਇੱਕ ਉਧਰ ਚਿਣੀ ਜਾਂਦੇ, ਇੱਕ ਇਧਰ, ਦੋ ਆਵੀਆਂ ਪਾਉਣਗੇ। ਇਹ ਆ ਜੀ ਐਮਪੀ ਦਾ ਏਰੀਆ, ਉਜੈਨ ਸ਼ਹਿਰ ਦਾ। ਆਪਾਂ ਗੱਲਬਾਤ ਕਰਦੇ ਹਾਂ ਬਾਊ ਜੀ ਹੋਰਾਂ। बाऊ जी, नमस्कार।
नमस्कार।
सबसे पहले अपना परिचय दीजिए, अपना नाम क्या है?
जी, मेरा नाम घनश्याम प्रजापत है।
हाँ जी।
और मैं उज्जैन में रहता हूँ।
अच्छा, उज्जैन में रहते हो?
जी, जी।
ओके, ओके। तो एमपी में हो?
जी, एमपी में।
ਅੱਛਾ, ਤਾਂ ਸਾਡੇ ਪੰਜਾਬ ਦੇ ਵਿੱਚ ਉਧਰ ਭੱਠੇ ਬੜੀ ਵੱਡੀ ਵੱਡੀ ਚਿਮਨੀ ਹੁੰਦੀ ਆ, ਹਨਾ?
ਜੀ, ਜੀ।
ਤਾਂ ਇੱਟਾਂ ਦਾ ਸਾਈਜ਼ ਵੀ ਹੋਰ ਆ।
ਹਾਂ।
ਕੋਲਾ ਤਾਂ ਪਾਉਂਦੇ ਹੀ ਨਹੀਂ।
ਹਾਂ।
ਸਾਡੇ ਤਾਂ ਉਹ ਪਾਈ ਜਾਂਦੇ ਕੁੱਟਲ ਜਿਹਾ ਸਾਰਾ ਜਾਂ ਤੂੜੀ ਜਾਂ ਇਹੋ ਜਿਹਾ ਕੁਛ ਹੀ।
ਹਾਂ।
ਤੁਸੀਂ ਕੋਲੇ ਦੀ ਇੱਟ ਤਿਆਰ ਕਰ ਰਹੇ ਹੋ, ਤੁਹਾਨੂੰ ਮਹਿੰਗਾ ਨਹੀਂ ਲੱਗਦਾ ਕੋਲੇ ਵਾਲਾ?
कोयला देखो साहब, क्या है कि हमारा जो मट्टी है, वो मट्टी मसाला खाती है।
हाँ। अच्छा।
तो हम उसके अंदर जो रॉ मटेरियल रहता है फैक्ट्रियों का कच्चा, वो कच्चा रॉ मटेरियल डालते हैं।
अच्छा। हाँ, हाँ।
उससे क्या, उसमें मसाले की पूर्ति होती है।
अच्छा।
इस वजह से हम कोयले से आसानी से पका लेते हैं।
अच्छा, कोयले से आसानी से पका लेते हो।
जी।
अच्छा, तो ये जो सामने प्रोजेक्ट दिखा रहे हो, ਸਾਡੇ तो इसको भट्ठा नहीं बोलते, तो ਆਵੀ बोलते हैं, ਆਵੀ, ਜਿਵੇਂ कुम्हार प्रजापत बनाते हैं ना, भांडे, ऐसे पका रहे हो मेरे हिसाब से, है ना?
जी, जी। हाँ, हाँ। हाँ, हाँ। हाँ, ऐसे ही।
ऐसे पक रही है ना? कितने हजार ईंट इसमें है जी?
इसमें 1.5 लाख ईंट है।
1.5 लाख ईंट है।
हाँ जी।
ओके, लगभग 1.5 लाख।
लाख।
तो जब तैयार हो जाता है, तो 1.5 लाख से कितनी रिजेक्ट हो जाती है?
हाँ। इसमें आओ ना, मैं बता देता हूँ आपको, उधर तैयार है।
अच्छा, अच्छा।
हाँ, मैं आपको बता देता हूँ।
ओके। तो दोस्तों, ਦਿਖਾਉਣੇ ਆਪਾਂ कितनी ईंट रिजेक्ट हो जाती है, कितनी 1.5 लाख से बेस्ट निकलती है, ओके रिपोर्ट हो जाती है। लगभग ये पकी हुई है?
ये पकी हुई है। पक रही जी।
कितने दिन में पक जाती है जी?
ये 15 से 20 दिन में।
15-20 दिन।
हाँ, ये पक चुकी है ये।
अच्छा, तो 1.5 लाख पर जो खर्चा आता है, कोला कितने का लग जाता है?
ये देखिए, ये पक चुकी है।
ओके।
और ये यहाँ से नीचे से ईंट चल रही है।
अच्छा, ये रिजेक्ट है।
नहीं, नहीं, सही है।
अच्छा, ये सही है। अच्छा, ये सही है।
सही, इसमें रिजेक्ट ईंट पूरे 1.5 लाख में मुश्किल से 3000, 4000 ईंट निकलेगी।
हाँ। 3-4 हजार रिजेक्ट निकल जाएगी।
इससे ज़्यादा नहीं निकलती।
अच्छा, तो मैं बीच में बात की थी, लगभग कोयले का खर्चा कितना आता है इसमें?
इसमें ये मान लीजिए कोयला आपका अगर 1.5 लाख ईंट है, 3, 12, 60,000 रुपये का कोयला लगता है।
हाँ। 60,000 का कोयला लग जाता है।
जी।
तो आपको मुनाफा मिल जाता है ईंट का?
अब मुनाफा तो क्या है साहब, क्या पुश्तैनी धंधा है।
अच्छा।
दूसरा कोई धंधा करने से अच्छा है कि अपन अपना ही धंधा करें।
हाँ, तो अपना जद्दी पुश्ती ये धंधा है।
जी, पुश्तैनी धंधा।
ओके, ओके। तो खुद आप इस ओनर हो इस भट्ठे के?
जी, जी, मैं ओनर हूँ।
Okay, okay, okay. तो वो भी तैयार हो चुकी है?
हाँ, ये तैयार हो चुका है, ये भी अपने ही।
ओके, तो दोस्तों, मैं इसलिए हिंदी में बात कर रहा हूँ क्योंकि मेरे चैनल हिंदी में और भी है, तो ये तो NEWS LAMBI Punjabi चैनल, भाई साहब हिंदी बोलते हैं।
जी, जी।
तो ये सामने वाली जो अभी तैयार कर रहे हो?
ये तैयार हो रही है।
तैयार हो रही है?
जी।
ओके, ओके, ओके। तो इसमें भी 1.5 लाख ईंट है?
अभी इसमें आ रही है।
अभी आ रही है।
खड़कई चल रही है।
ओके।
हाँ, ये कोयला दिया।
एक और बात मैं देखी, आप इधर जो ले आते हो जैसे रेहड़ी पर, है ना?
हाँ, रेहड़ी पर।
इधर वो गाड़ी कोई भी कुड़ुक्का वगैरह या कोई एक रेहड़ी होती है छोटे वाली, वो नहीं है ना?
छोटे वाहन
घोड़े वाली रेहड़ी नहीं है ना?
नहीं।
तो छोटे वाहन से।
छोटे वाहन से।
ओके, तो मजदूरी इधर कितनी चलती है जी?
मजदूरी तो यहाँ ठेकेदारी का काम है।
अच्छा, ठेकेदारी का, ठेकेदारी।
सबके अलग अलग ठेके।
Okay, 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 okay.
मजदूरी का काम तो बंद हो गया, सबके अपने अपने ठेके।
Okay, okay. ਤਾਂ ਦੋਸਤੋ, ਇਹ ਤੁਹਾਨੂੰ ਦਿਖਾਇਆ ਸੀ ਆਪਾਂ ਭੱਠੇ ਦਾ ਸਿਸਟਮ, ਆਵੀ ਨਾਲ ਭੱਠਾ ਤਿਆਰ ਹੁੰਦਾ ਹੈ। ਐਮਪੀ ਦਾ ਏਰੀਆ ਜੀ, ਉਜੈਨ ਸ਼ਹਿਰ। ਗੱਲਬਾਤ ਕੀਤੀ ਸੀ ਬਾਈ ਜੀ ਨਾਲ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਇਹ ਲੇਬਰ ਆਈ ਜਾਂਦੀ ਆ।
हाँ, लेबर सब। ਹਾਂਜੀ। मेरे भाई लोग हैं।
ਠੀਕ ਆ, ਤਾਂ ਲਾਸਟ 'ਚ ਆਪਣਾ ਨਾਮ ਔਰ ਐਡਰੈਸ ਦੱਸਿਓ ਜੀ।
जी, मेरा नाम घनश्याम प्रजापत है।
ओके।
और मैं उज्जैन का रहने वाला हूँ, उज्जैन एमपी में।
Okay, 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 okay. ਤਾਂ ਦੋਸਤੋ, ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਆਪਾਂ ਇੱਕ ਨਵਾਂ ਪ੍ਰੋਜੈਕਟ ਤੁਹਾਨੂੰ ਦਿਖਾਇਆ।
ਭੱਠੇ ਦਾ ਜਿਹੜਾ ਐਮਪੀ ਦੇ ਵਿੱਚ ਕਿਵੇਂ ਭੱਠੇ ਦੇ ਵਿੱਚ ਤਿਆਰ ਕਰਦੇ ਆ ਇੱਟਾਂ, ਇੱਟਾਂ ਤਿਆਰ ਕਰਦੇ ਆ, ਜਿਵੇਂ ਆਪਣੇ ਪਰਜਾਪਤ ਭਾਂਡੇ ਤਿਆਰ ਕਰਦੇ ਆ ਆਵੀ ਦੇ ਰੂਪ ਵਿੱਚ।